ਕਈ ਬੁੜੀਆਂ ਘਰ ਚ ਝਾੜੂ ਲਾ ਕੇ ਵੀ ਨਹੀਂ ਰਾਜੀ ਹੁੰਦੀਆਂ ਤੇ ਕਈ ਪੋਚਾ ਲਾ ਕੇ ਵੀ ਐਂ ਸਮਝਦੇ ਨੇ ਵੀ ਕਾਚ ਰਹਿ ਗਈ ਹਨਾ ਹਜੇ ਕਾਸਰ ਪਈ ਆ ਤਾਂ ਜਿਹੜੀਆਂ ਐਂ ਸਮਝਦੇ ਨੇ ਵੀ ਕਾਸਰ ਰਹਿੰਦੀ ਆ ਹਜੇ ਤਾਂ ਉਹਨਾਂ ਦੀ ਕਾਸਰ ਕੱਢਣ ਲਈ ਆ ਨਵੀਂ ਮਸ਼ੀਨ ਆਈ ਹੈਗੀ ਪੋਚੇ ਵਾਲੀ ਆ ਪੋਚਾ ਲਾਉਂਦੀ ਆ ਤੇ ਲਿਕਵਿਡ ਪੈਂਦਾ ਇਹਦੇ ਵਿੱਚ ਤੇ ਕਿੰਨੇ ਦੀ ਆਉਂਦੀ ਆ ਕਿੱਥੋਂ ਮਿਲਦੀ ਆ ਕੀ ਰੇਟ ਆ ਹਨਾ ਸਾਰੀ ਗੱਲਬਾਤ ਅੱਗੇ ਵੀਰ ਦੱਸੋ ਉਦੋਂ ਪਹਿਲਾਂ ਵੀਡੀਓ ਦੇਖ ਲਓ ਪਹਿਲਾਂ ਆਹ ਲੈਂਦਾ ਬੰਦਾ ਕੱਢੀ ਜਾਂਦੀ ਆ ਨਾ ਫਰਸ ਨੂੰ ਕੁਕੜੀ ਦੇ ਅੰਡੇ ਵਰਗਾ ਜਮਾ ਚਿੱਟਾ ਚਿੱਟਾ ਤੇ ਆ ਜੋ ਰੇਟ ਜਾਣਦੇ ਆ ਤੇ ਵੀਰੇ ਸਰਫ ਸਰਫ ਨਾਲ ਵੀ ਤੋ ਸਕਦੇ ਆ ਆਪਾਂ ਨੂੰ ਜੀ ਵੀਰੇ ਸਰਫ ਨਾਲ ਜੀ ਇਸ ਕੈਮੀਕਲ ਹੰਡਣੇ ਰਾ ਤੇ CR7 ਠੀਕ ਹੈ ਇਸ ਤੋਂ ਇਲਾਵਾ ਕੁਝ ਨਹੀਂ ਬੰਦਾ ਇਕੱਲਾ ਕੈਮੀਕਲ ਹੀ ਬੰਦਾ ਅੱਛਾ ਆਪ ਜੇ ਅਪਾ ਸਰਫ ਜਾਂ ਹੈਂਡ ਵੋਸ਼ ਜਾਂ ਆਪਣੇ ਨਾਲ ਕੁਝ ਵੀ ਪਾਵਾਂਗੇ ਤੇ ਮਸ਼ੀਨ ਖਰਾਬ ਹੋ ਸਕਦੀ ਹੈ ਠੀਕ ਹੈ ਓਕੇ ਹਾਂਜੀ ਵੀ ਇਹ ਹੀ ਆਪਾਂ ਯੂਜ਼ ਕਰ ਸਕਦੇ ਜੀ ਇਹ ਹੀ R7 R2 ਠੀਕ ਦੋ ਕੈਮੀਕਲ ਲੰਦੇ ਨੇ ਤੇ ਆਮ ਨੋਰਮਲ ਨਹੀਂ ਆਪਾਂ ਕੋਈ ਵੀ ਜਰੂਰ ਨਹੀਂ ਕੁਝ ਵੀ ਨਹੀਂ ਤੇ ਰਿਜ਼ਲਟ ਵਧੀਆ ਬਈ ਹੈ ਹਾਂਜੀ ਬਈ ਵਧੀਆ ਤੁਹਾਡੇ ਸਾਹਮਣੇ ਆ ਦੇਖ ਲਓ ਰਿਜ਼ਲਟ ਤੋਂ ਬਾਅਦ ਦੇਖੋ ਕਿਸੇ ਦੀ ਕੋਈ ਨਹੀਂ ਹਮ ਠੀਕ ਆ ਬਈ ਧੰਨਵਾਦ ਜੀ